ਇਹ ਉਹ ਥਾਰ ਗੱਡੀ ਹੈ ਜੀ ਜਿਹੜੀ ਸ਼ਹਿਰ ਦੇ ਵਿੱਚ ਸਾਨੂੰ ਇਹਦੀ ਇਨਫੋਰਮੇਸ਼ਨ ਸੀਗੀ ਵੀ ਇਹ ਗੱਡੀ ਜਿਹੜੀ ਹੈ ਇਹਨੇ ਵੱਡਾ ਹੂਟਰ ਲਵਾਇਆ ਤੇ ਹੂਟਰ ਮਾਰਦੀ ਹੈ ਇਹ ਗੱਡੀ ਜਿਹੜੀ ਹੈ ਅੱਛਾ ਅਸੀਂ ਰੋਕ ਲਈਏ ਇਹਦੇ ਵਿੱਚ ਚੈੱਕ ਕਰਦੇ ਹਾਂ ਕਿ ਕੀ ਇਹਦਾ ਹੂਟਰ ਬਜਾਏਗਾ ਬੱਚਾ ਬਜਾਏ ਹੂਟਰ ਆਹ ਹੂਕ ਰੱਤੀ ਥਾਰ ਦੇ ਉੱਤੇ ਪੁਲਿਸ ਵਾਲਾ ਹੂਟਰ ਲਗਵਾ ਕੇ ਸ਼ਹਿਰ ਦੇ ਵਿੱਚ ਨੌਜਵਾਨ ਮਾਰ ਰਹੀ ਸੀ ਗੇੜੀਆਂ ਫਿਰ ਚੜ ਗਏ ਉਸ ਦਬੰਗ ਪੁਲਿਸ ਅਫਸਰ ਦੇ ਅੜਿੱਕੇ ਤੁਹਾਨੂੰ ਦੱਸਦੇ ਕਿ ਤਸਵੀਰਾਂ ਹਿਆਰਪੁਰ ਦੀਆਂ ਨੇ ਜਿੱਥੇ ਸ਼ਹਿਰ ਦੇ ਵਿੱਚੋਂ ਕੁਝ ਨੌਜਵਾਨ ਥਾਰ ਦੇ ਉੱਤੇ ਹੂਟਰ ਲਗਵਾ ਕੇ ਹੁੱਲੜਬਾਜ਼ੀ ਕਰ ਰਹੇ ਸੀ ਤੇ ਸ਼ਹਿਰ ਦੇ ਵਿੱਚ ਗੇੜੀਆਂ ਮਾਰ ਰਹੇ ਸੀ ਤਾਂ ਜਦੋਂ ਉਸ ਦੀ ਸੂਚਨਾ ਉਸ ਪੁਲਿਸ ਦਬੰਗ ਅਫਸਰ ਨੂੰ ਪਤਾ ਲੱਗੀ ਤਾਂ ਮੌਕੇ ਤੇ ਆਪਣੀ ਟੀਮ ਲੈ ਕੇ ਉਹ ਪਹੁੰਚ ਗਿਆ ਤਾਂ ਜਦੋਂ ਗੱਡੀ ਦੀ ਜਾਂਚ ਕੀਤੀ ਤਾਂ ਦੇਖਿਆ ਕਿ ਥਾਰ ਤੇ ਵੱਡੇ ਹੂਟਰ ਲਗਵਾਏ ਹੋਏ ਸੀ ਤੇ ਨੰਬਰ ਪਲੇਟ ਵੀ ਨਹੀਂ ਸੀ ਤਾਂ ਜਿਸ ਤੋਂ ਬਾਅਦ ਕਾਰਵਾਈ ਕਰਦੇ ਉਸ ਦਬੰਗ ਪੁਲਿਸ ਅਫਸਰ ਨੇ ਚਲਾਨ ਕੱਟ ਕੇ ਉਹਨਾਂ 9 ਸੂਆਂ ਨੂੰ ਇੱਕ ਵੱਡਾ ਗਿਫਟ ਦਿੱਤਾ ਹੈ ਤੇ ਬਾਕੀ ਲੋਕਾਂ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਿਸੇ ਨੇ ਇਸ ਤਰ੍ਹਾਂ ਦੇ ਹੂਟ ਲਗਵਾਏ ਤਾਂ ਉਹ ਬਖਸ਼ਿਆ ਨਹੀਂ ਜਾਵੇਗਾ ਇਹ ਗੱਡੀ ਜਿਹੜੀ ਹੈ ਅੱਜ ਅਸੀਂ ਰੋਕ ਲਈਏ ਇਹਦੇ ਵਿੱਚ ਚੈੱਕ ਕਰਦੇ ਹਾਂ ਕਿ ਕੀ ਇਹਦਾ ਹੂਕਰ বাজਦਾ ਮੇਟਾ ਬਜਾਏ ਹੂਕਰ বাজਾਏ ਕੋਤਰੀ ਬੱਚਿਓ ਬੜੇ ਵਾਰੀ ਪਿਆਰ ਨਾਲ ਸਮਝਾਇਆ ਕਿ ਪੁੱਤ ਜੀ ਸ਼ਹਿਰ ਦੇ ਵਿੱਚ ਜਿਹੜਾ ਅਫਸਰ ਆਇਆ ਇਹ ਨਾਓ ਨਹੀਂ ਹਟਾ ਠੀਕ ਹੈ ਇਸ ਕਰਕੇ ਕਾਰ ਵਾਰ ਸਮਝਾਉਣ ਦੇ ਬਾਅਦ ਵੀ ਤੁਸੀਂ ਇਹ ਜੀਠਾ ਤੋਂ ਨਹੀਂ ਹਟਦੇ ਠੀਕ ਹੈ ਸਾਡਾ ਜੀ ਨਹੀਂ ਕਰਦਾ ਚਲਾਕ ਕਰਨ ਨੂੰ ਅਸੀਂ ਫਿਰ ਜਦੋਂ ਤੁਸੀਂ ਆਪਣੇ ਆਪ ਤੋਂ ਮਜਬੂਰ ਹੋ ਕਾਨੂੰਨ ਆਪਣੇ ਆਪ ਤੋਂ ਮਜਬੂਰ ਹੈ ਠੀਕ ਹੈ ਜੇ ਸਾਨੂੰ ਇਹਲੇ ਕੰਮ ਕਰਨੇ ਪੈਦੇ ਆ ਪਲੀਜ਼ ਨਾ ਕਰੋ ਇਦਾਂ ਕਿ ਤੂੰ ਨਾ ਹੋ ਐਜ এ ਪ੍ਰੈਸ਼ਰ ਹੋਰ ਜਿਹੜੇ ਆ ਮੈਂ ਸਾਰਿਆਂ ਨੂੰ ਬੇਨਤੀ ਵੀ ਕਰੂੰਗਾ ਕਿ ਅਜਿਹੇ ਕੋਲੇ ਪ੍ਰੈਸ਼ਰ ਹੋਣ ਜਿਹੜੇ ਆ ਨਾ ਲਾਏ ਜਾਣ ਕਿਉਂਕਿ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲੰਬਾ ਜੀ ਐਸਐਸਪੀ ਸਾਹਿਬ ਜਿਨੇ ਬਹੁਤ ਸੰਜਾ ਕੱਸਿਆ ਇਸ ਮਸਲੇ ਦੇ ਉੱਪਰ ਇਹ ਇਕੱਲਾ ਸ਼ਾਹਪੁਰ ਵਾਸਤੇ ਨਹੀਂ ਗਾ ਇਹ ਨਹੀਂ ਕਿ ਸ਼ਾਹਪੁਰ ਦੇ ਵਿੱਚੋਂ ਕੋਈ ਹੋਰ ਵੀ ਕੋਈ ਵਿਅਕਤੀ ਜਿਹੜਾ ਜਾਊਗਾ ਉਹ ਹੱਥ ਮਾਰ ਕੇ ਲੱਗ ਜਾਊਗਾ ਕਿ ਅਸੀਂ ਉਹਦੇ ਬਿਲਕੁਲ ਘਰ ਤੱਕ ਪੇਸ਼ਾ ਕਰਾਂਗੇ ਭਾਵੇਂ ਉਹ ਕਿਸੇ ਵੀ ਡਿਸਟ੍ਰਿਕਟ ਦਾ ਹੋਵੇ ਸਾਨੂੰ ਮੰਨ ਲਓਗੇ ਐਸਐਸਪੀ ਸਾਹਿਬ ਵੱਲੋਂ ਬਹੁਤ ਸਖਤਿਆ ਦਿੱਤਾ ਹੈ ਕਿ ਕਿਸੇ ਵੀ ਕੀਮਤ ਦੇ ਉੱਪਰ ਇਸ ਤਰ੍ਹਾਂ ਦੀ ਜਿਹੜੀ ਸੈਪ ਘਰੋਲਾਂ ਦੀ ਜੋ ਵਾਇਲੈਂਸ ਹੈ ਜਿਹੜਾ ਇਹ ਨਿਯਮਾਂ ਦੀ ਪਰਵਾਹ ਨਹੀਂ ਕਰਦਾ ਉਹਨੂੰ ਕਿਸੇ ਵੀ ਤਰ੍ਹਾਂ ਜਿਹੜਾ ਸਪੇਅਰ ਨਹੀਂ ਦਿੱਤਾ ਕਰੇਗਾ ਠੀਕ ਹੈ ਮੈਂ ਫੇਰੇ ਹੀ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਪੁਲਿਸ ਦਾ ਸਾਥ ਦਿਓ ਕਿ ਜਿਹੜਾ ਇਹ ਜੀ ਵਾਇਲੇਸ਼ਨ ਹੈ ਉਹ ਨਾ ਕਰੋ ਕੁੱਟ ਇਨਾ ਨੰਬਰ ਦੇ ਨਾ ਮਾਰ ਬੱਤੀ ਚਲਾਓ ਬਿਨਾ ਤੇਰੇ ਅਗੇ ਪਿੱਛੇ ਲੱਗਿਆ ਹੈ ਆਹ ਬਹੁਤ ਉਸਰੇ ਮਗਰਾਟ ਉਹ ਲਾਓ ਆ ਉਹਨੇ ਸ਼ੇਪ ਵਿਗਾੜ ਕੇ ਨਾ ਚਲਾਓ ਠੀਕ ਹੈ ਟ੍ਰਿਪਲਿੰਗ ਨਾ ਕਰੋ ਸ਼ਹਿਰ ਦੇ ਵਿੱਚ ਪਟਾਕੇ ਨਾ ਮਾਰੋ ਕਿਸੇ ਵੀ ਤਰ੍ਹਾਂ ਦਾ ਸਟੰਟ ਜਿਹੜਾ ਨਾ ਕਰੋ ਇਹ ਤੁਹਾਨੂੰ ਹੰਪਲ ਰਿਕਵੈਸਟ ਹੈ ਜੇ ਫਿਰ ਤੁਸੀਂ ਆਪਣੇ ਪੇਰੈਂਟ ਦਾ ਕਹਿਣਾ ਨਹੀਂ ਮੰਨੋਗੇ ਤੇ ਪਲੀਜ਼ ਇਹ ਸਾਨੂੰ ਪੇਰੈਂਟ ਦਾ ਕਹਿਣਾ ਮਨਾਉਣ ਵਾਸਤੇ ਸਾਨੂੰ ਬਾਰ-ਬਾਰ ਜਿਹੜੇ ਇਦਾਂ ਦੇ ਗਿਫਟ ਹੈ ਇਹ ਤੁਹਾਨੂੰ ਦੇੜੇ ਪੈਣਗੇ